ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਪਾਕਿਸਤਾਨ 'ਚ ਬਣੇ ਤਣਾਅਪੂਰਨ ਮਾਹੌਲ ਨੇ ਪੰਜਾਬ ਵਾਸੀਆਂ ਨੂੰ ਪਾ ਦਿੱਤਾ ਸੀ ਚਿੰਤਾ 'ਚ। ਪਿਛਲੇ ਦਿਨੀ ਪਹਿਲਗਾਮ ਦੀ ਘਟਨਾ ਨੇ ਇੰਨਾ ਕੁ ਮਾਹੌਲ ਤਣਾਅਪੂਰਨ ਬਣਾ ਦਿੱਤਾ ਸੀ ਕਿ ਭਾਰਤ ਪਾਕਿਸਤਾਨ 'ਚ ਜੰਗ ਦੇ ਆਸਾਰ ਬਣ ਚੁੱਕੇ ਸਨ, ਜਿਸ ਦੇ ਚੱਲਦੇ ਵਾਰ-ਵਾਰ ਡਰੋਨ ਆਉਣ ਤੇ ਪੰਜਾਬ, ਰਾਜਸਥਾਨ ਤੇ ਬਾਰਡਰ ਨਾਲ ਲੱਗਦੇ ਹੋਰਨਾਂ ਸੂਬਿਆਂ ਦੇ ਵਾਸੀਆਂ 'ਚ ਕਾਫੀ ਚਿੰਤਾ ਪੈਦਾ ਹੋ ਗਈ ਸੀ, ਜਿਸ ਦੇ ਚੱਲਦੇ ਬਾਰਡਰ ਦੇ ਨੇੜੇ ਪਿੰਡਾਂ ਨੂੰ ਖਾਲੀ ਤੱਕ ਕਰਨਾ ਪੈ ਗਿਆ। ਪਰ ਅਚਾਨਕ ਦੋਨਾਂ ਦੇਸ਼ਾਂ 'ਚ ਹੋਈ ਸਹਿਮਤੀ ਨਾਲ ਲੋਕਾਂ ਨੂੰ ਰਾਹਤ ਜ਼ਰੂਰ ਮਿਲ ਗਈ ਸੀ। ਪਰ ਹੁਣ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਝੋਨੇ ਕਣਕ ਦੀ ਖੇਤੀ ਨੂੰ ਛੱਡ ਕੇ ਸਬਜ਼ੀ ਦੀ ਖੇਤੀ ਕਰਨ ਲੱਗ ਪਏ ਨੇ, ਠੇਕੇ ਤੇ ਜ਼ਮੀਨਾਂ ਲੈ ਕੇ ਆਪਣੀ ਰੋਜੀ ਰੋਟੀ ਚਲਾ ਰਹੇ ਨੇ, ਉਹਨਾਂ ਦੇ ਉਕਤ ਜੰਗ ਦੇ ਮਾਹੌਲ ਦੇ ਕਾਰਨ ਅੱਜ ਵੀ ਨੁਕਸਾਨ ਹੋ ਰਿਹਾ। ਇਸ ਮੌਕੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਪ੍ਰਕਾਸ਼ ਸਿੰਘ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਫਰੀਦਕੋਟ ਜ਼ਿਲ੍ਹੇ ਦੇ ਕੁਝ ਪਿੰਡਾਂ 'ਚ ਗੋਭੀ, ਟਮਾਟਰ ਦੀ ਖੇਤੀ ਬਹੁਤ ਜ਼ਿਆਦਾ ਏਕੜ 'ਚ ਕੀਤੀ ਜਾਂਦੀ ਹੈ, ਜਿਸ ਤਹਿਤ ਪੂਰੇ ਘੁਗਿਆਣਾ ਪਿੰਡ 'ਚ ਸਾਰੀ ਸਬਜ਼ੀ ਦੀ ਕਾਸ਼ਤ ਹੋ ਰਹੀ ਹੈ। ਖਾਸ ਕਰਕੇ ਆਮ ਲੋਕ ਠੇਕੇ ਤੇ ਜ਼ਮੀਨ ਲੈ ਕੇ ਉਕਤ ਸਬਜ਼ੀ ਦੀ ਕਾਸ਼ਤ ਕਰ ਰਹੇ ਨੇ। ਉਹਨਾਂ ਦੀ ਟਮਾਟਰ ਦੀ ਫਸਲ ਬਿਲਕੁਲ ਤਿਆਰ ਹੋ ਚੁੱਕੀ ਸੀ, ਜਿਸ ਦੀ ਖਰੀਦ ਸਿਰਫ ਜੰਮੂ ਕਸ਼ਮੀਰ ਸ਼੍ਰੀਨਗਰ 'ਚ ਹੀ ਕੀਤੀ ਜਾਂਦੀ ਹੈ। ਪਰ ਉਕਤ ਮਾਹੌਲ ਦੇ ਚੱਲਦੇ ਹੁਣ ਜੰਮੂ ਕਸ਼ਮੀਰ ਟਮਾਟਰ ਦੀ ਆਮਦ ਬੰਦ ਹੋ ਚੁੱਕੀ ਹੈ, ਜਿਸ ਦੇ ਚੱਲਦੇ ਇਹਨਾਂ ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ।
ਸਬਜ਼ੀਆਂ ਦੀ ਖੇਤੀ ਕਰਦੇ ਹਾਂ। ਸਾਡੇ ਜਿਹੜੇ ਬਜ਼ੁਰਗ ਆ ਜਿਹੜੇ, ਉਹ ਕਰਦੇ ਹੁੰਦੇ ਸੀ ਤੇ ਹੌਲੀ ਹੌਲੀ ਜਿਹੜਾ ਅਸੀਂ ਵੀ ਨਾਲ ਕਰਨ ਲੱਗ ਗਏ ਜੀ।
ਕਾਹਦੀ ਕਾਹਦੀ?
ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ ਜੀ, ਗੋਭੀ ਤੇ ਜ਼ਿਆਦਾ ਟਮਾਟਰ ਜੀ ਜ਼ਿਆਦਾਤਰ।
ਸਬਜ਼ੀ। ਟਮਾਟਰ ਨੂੰ ਇਸ ਵਾਰੀ ਕੀ ਦਿੱਕਤ ਆ ਗਈ ਹੈ?
ਟਮਾਟਰ ਨੂੰ ਆ ਜਿਹੜਾ ਰੌਲਾ ਪਿਆ ਜੀ ਜੰਗ ਦਾ ਜੀ, ਇਹਦਾ ਜ਼ਿਆਦਾ ਨੁਕਸਾਨ ਹੈ ਜੀ ਇਹਦਾ, ਕਿਉਂਕਿ ਇਸ ਨਾਲ ਟਮਾਟਰ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਆਪਣਾ 300-400 ਰੁਪਈਏ ਕਰੇਟ, ਜਿਹੜਾ 350 ਰੁਪਈਏ ਕਰੇਟ ਵਧੀਆ ਚੱਲਦਾ ਸੀ, ਤੇ ਮੁੜ ਕੇ ਆ ਜੰਗ ਦਾ ਰੌਲਾ ਪਿਆ, ਜਿਹੜਾ ਵਪਾਰੀ ਵਰਗ ਹੈ ਉਹ ਬੰਦ ਹੋ ਗਿਆ ਹੋਣਾ। ਜਿਹੜੇ ਡਰਾਈਵਰ ਵੀਰ ਸੀ ਉਹ ਵੀ ਨਹੀਂ ਮਾਲ ਲੈ ਕੇ ਆਏ, ਕਿਉਂਕਿ ਜ਼ਿਆਦਾ ਮਾਲ ਜੰਮੂ ਕਸ਼ਮੀਰ ਤੇ ਸ੍ਰੀਨਗਰ ਜਾਂਦੇ ਸੀ ਤੇ ਉੱਧਰ ਹੀ ਜ਼ਿਆਦਾ ਰੌਲਾ ਸੀ, ਇਸ ਕਰਕੇ ਤੜਵਾਈ ਨਹੀਂ ਹੋਇਆ ਖੇਤਾਂ ਦੇ ਵਿੱਚ। ਤੇ ਜਦੋਂ ਥੋੜ੍ਹਾ ਬਹੁਤਾ ਫੈਸਲਾ ਮਾੜਾ ਮੋਟਾ ਹੋਇਆ, ਜੰਗ ਦਾ ਹਟਿਆ, ਉਸ ਤੋਂ ਬਾਅਦ ਜਿਹੜੀ ਬੇਮੌਸਮੀ ਵਰਖਾ ਜਿਹੜੀ ਉਹ 2-4 ਵਾਰੀ ਲਗਾਤਾਰ ਹੀ ਪੈ ਗਈ ਇੱਥੇ, ਗੜਿਆਂ ਦੀ ਵੀ ਮਾਰ ਪਈ ਤੇ ਇਹਦੇ ਨਾਲ ਖੇਤਾਂ ਵਿੱਚ ਹੀ ਖਰਾਬ ਹੋ ਗਏ ਟਮਾਟਰ।
ਜੰਮੂ ਕਸ਼ਮੀਰ ਵਾਲੇ ਪਾਸੇ ਹੀ ਜਾਣੋ ਬੰਦ ਹੋਇਆ ਕਿ ਹੋਰ ਪਾਸੇ ਵੀ?
ਨਹੀਂ, ਹੋਰ ਪਾਸੇ ਬੰਦ ਹੋਇਆ, ਡਰਾਈਵਰ ਵੀ ਆਉਂਦੇ ਨਹੀਂ ਸੀ, ਨਾ ਹੀ ਵਪਾਰੀ ਕੋਈ ਆਇਆ ਸੀ।
ਕੀ ਕਿਲੋ ਦੇ ਰੇਟ ਦਾ ਕੀ ਹੁਣ ਹੈਗਾ ਵਿਕਦਾ ਪਿਆ ਮਾਰਕੀਟ 'ਚ ਤੇ ਤੁਹਾਡੇ ਕੋਲੋਂ ਕੀ ਜਾਂਦਾ?
ਹੁਣ ਤਾਂ ਜਿਹੜਾ ਮੰਡੀਆਂ ਦੇ ਵਿੱਚ ਹੈ ਜੀ, ਇਹ ਤਾਂ ਜਿਹੜਾ ਅੱਜ ਦਾ ਰੇਟ ਹੈ ਜੀ ਉਹ ਬਹੁਤ ਹੀ ਖਰਾਬ ਥੱਲੇ ਹੈ ਰੇਟ, ਬਹੁਤ ਘੱਟ ਰੇਟ ਹੈ ਜੀ।
ਕਿੰਨਾ?
ਜਿਹੜਾ 80 ਤੋਂ 90 ਰੁਪਈਏ, 70 ਰੁਪਈਏ ਪ੍ਰਤੀ ਕਰੇਟ ਦੇ ਹਿਸਾਬ ਨਾਲ ਅੱਜ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਟਮਾਟਰ ਵਿਕਿਆ ਜੀ, ਜਿਹੜੇ ਸਾਡੇ ਪਿੰਡੋਂ ਗੱਡੀਆਂ ਗਈਆਂ ਸੀ। 50 ਰੁਪਈਏ ਪ੍ਰਤੀ ਕਰੇਟ ਦਾ ਕਿਰਾਇਆ ਜੀ, 30 ਤੋਂ 35 ਰੁਪਈਏ ਲੇਬਰ ਦਾ ਖਰਚਾ ਜੀ, 80 ਰੁਪਈਏ ਦਾ ਖਰਚਾ ਪੰਜਾਬ ਪੰਜਾਬ ਦੇ ਵਿੱਚ ਪੈ ਜਾਂਦਾ ਜੇਕਰ ਮੰਡੀ ਦੇ ਵਿੱਚ ਲੈ ਕੇ ਜਾਈਏ।
ਤੁਹਾਡਾ ਟਮਾਟਰ ਇੱਥੋਂ ਕਿੱਥੇ ਕਿੱਥੇ ਜਾਂਦਾ?
ਸਾਡਾ ਟਮਾਟਰ ਜੀ ਜ਼ਿਆਦਾਤਰ ਜੰਮੂ ਕਸ਼ਮੀਰ, ਸ੍ਰੀਨਗਰ ਇੱਧਰ ਜਾਂਦਾ ਜੀ, ਤੇ ਜਿਹੜਾ ਪੰਜਾਬ ਦੇ ਵਿੱਚ ਜਾਂਦਾ ਮੰਡੀਆਂ 'ਚ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਜੀ। ਉਹ ਵੀ ਗਾਂਹ ਵਪਾਰੀ ਭਰਤੀ ਕਰਦੇ, ਜਾਂਦਾ ਉੱਧਰ ਹੀ ਹੈ ਜੀ।
ਦੇਸ਼ ਦੇ ਹੋਰ ਹੋਰ ਜਗ੍ਹਾ ਤੇ ਵੀ ਜਾਂਦਾ?
ਨਹੀਂ, ਪਹਿਲਾਂ 1-2 ਸਾਲ ਰਾਜਸਥਾਨ ਤੇ ਹਰਿਆਣਾ, ਹਾਂਸੀ, ਦਿੱਲੀ ਵੀ ਚੱਲਦਾ ਵਿੱਚ ਕਾਫੀ, ਇਸ ਵਾਰ ਵੀ ਜਾ ਰਿਹਾ ਦਿੱਲੀ ਤੇ, ਪਰ ਇੰਨਾ ਜ਼ਿਆਦਾ ਨਹੀਂ ਜਾ ਰਿਹਾ।
ਤੇ ਗਰਮੀ ਦੀ ਮਾਰ ਵੀ ਦੇਖਣ ਨੂੰ ਮਿਲ ਰਹੀ ਹੈ?
ਹਾਂਜੀ, ਗਰਮੀ ਦੀ ਮਾਰ ਤਾਂ ਹੈ ਜੀ। ਚਲੋ ਗਰਮੀ ਦਾ ਰੁੱਤ ਵਾਲਾ ਹੈਗਾ ਜੀ, ਟਮਾਟਰ ਇਹ ਮਾੜਾ ਮੋਟਾ ਚੱਲ ਜਾਂਦਾ ਜੀ, ਤੇ ਜਿਹੜਾ ਬੇਮੌਸਮੀ ਵਰਖਾ ਜੀ ਇਹਦੇ ਉਹ ਜ਼ਿਆਦਾ ਖਰਾਬ ਕਰਦੀ ਜੀ, ਕਿਉਂਕਿ 3-4 ਵਾਰ ਲਗਾਤਾਰ ਕਾਫੀ ਵਰਖਾ ਹੋ ਗਈ ਇੱਥੇ।
ਲਗਭਗ ਕਿੰਨੇ ਕਿੰਨੇ ਦਾ ਤੁਹਾਡਾ ਨੁਕਸਾਨ ਹੋ ਗਿਆ ਇਸ ਵਾਰ?
ਇਸ ਵਾਰ ਤਾਂ ਸਾਡਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਪਹਿਲਾਂ ਝੋਨੇ ਦੀ ਇਹ ਸਾਡੇ ਕੋਲੇ ਨਾ ਲੱਖ ਰੁਪਈਏ ਚ ਵਾਹਣ ਹੈ ਜੀ ਠੇਕੇ 'ਤੇ ਇਹ, ਤੇ ਪਹਿਲਾਂ ਝੋਨੇ 14-15 ਦਿਨ ਮੰਡੀਆਂ 'ਚ ਰੁਲਦੇ ਰਹੇ ਤੇ ਉਹ ਖਰਾਬ ਹੋ ਗਏ ਮੰਡੀਆਂ ਦੇ ਵਿੱਚ, ਤੇ ਉਹਦਾ ਨੁਕਸਾਨ ਹੋਇਆ ਜੀ। ਉਸ ਤੋਂ ਬਾਅਦ ਅਸੀਂ ਅਕਤੂਬਰ 'ਚ ਗੋਭੀ ਲਈ, ਤੇ ਗੋਭੀ ਹੈ ਜਿਹੜੀ ਉਹ
ਇਕੱਲੇ ਟਮਾਟਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਹਜ਼ਾਰਾਂ ਲੱਖਾਂ 'ਚ ਕਿੰਨੇ 'ਚ ਨੁਕਸਾਨ ਹੋ ਗਿਆ?
ਨਹੀਂ, ਇਸ ਤਰ੍ਹਾਂ ਹੀ ਇਹਦਾ ਖਰਚਾ ਜਿਹੜਾ ਲੇਬਰ ਖਰਚਾ, ਤੇਲ ਦਾ ਖਰਚਾ, ਰੇਹ ਸਪਰੇਅ ਜਾਂ ਹੋਰ ਜਿਹੜੀ ਮਿਹਨਤ, ਉਹ ਸਾਰਾ ਲਗਭਗ ਕੁਛ ਤਾਂ ਠੇਕਾ ਪੈ ਜਾਂਦਾ ਜੀ ਸਾਨੂੰ। ਜੇ ਤਿੰਨ ਫਸਲਾਂ ਦਾ ਠੇਕਾ ਲਾਈਏ ਤਾਂ 30 ਤੋਂ 35 ਹਜ਼ਾਰ ਰੁਪਈਆ ਇੱਕ ਫਸਲ ਨੂੰ ਠੇਕਾ ਆਉਂਦਾ ਜੀ, ਤੇ ਲੱਖ ਰੁਪਈਆ ਜਾਂ 60-70 ਹਜ਼ਾਰ ਰੁਪਈਆ ਇੱਕ ਫਸਲ ਦਾ ਖਰਚਾ ਹੋ ਜਾਂਦਾ ਜੀ ਇਹਦੇ।
ਯਾਰ ਖੜ ਜਾ, ਤੁਸੀਂ ਨਾ ਉਲਝਾਤਾ।
ਤੇ